ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਬਾਰ੍ਹਵੀਂ ਸਦੀ ਦੀ ਮਹਾਨ ਸੂਫੀ ਸੰਤ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ ਫਰੀਦਕੋਟ ਦੇ ਵਿੱਚ ਧਾਰਮਿਕ ਸਮਾਗਮ ਕੀਤੇ ਜਾ ਰਹੇ ਨੇ। ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਇਹ ਸਮਾਗਮ ਜਾਰੀ ਰਹਿਣਗੇ। ਇਸ ਦੇ ਨਾਲ ਹੀ ਧਾਰਮਿਕ ਸੰਸਥਾਵਾਂ, ਪਿੰਡਾਂ ਦੇ ਲੋਕ ਅਤੇ ਫਰੀਦਕੋਟ ਵਾਸੀ ਵੀ ਅਲੱਗ-ਅਲੱਗ ਪ੍ਰਕਾਰ ਦੇ ਲੰਗਰਾਂ ਦੀ ਸੇਵਾ ਕਰ ਰਹੇ ਹਨ। ਖਾਸ ਤੌਰ ਤੇ ਦੱਸ ਦਈਏ ਕਿ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੀ ਆਪ ਖੁਦ ਲੰਗਰਾਂ ਦੀ ਸੇਵਾ ਕਰਦੇ ਨਜ਼ਰ ਆਏ। ਦੇਖਦੇ ਹਾਂ ਪੂਰੀ ਰਿਪੋਰਟ।
ਜੇ ਅਸੀਂ ਆਪਦੀ ਹੋਂਦ ਨੂੰ ਦੇਖੀਏ ਤੇ ਆਪਣੇ ਆਪ ਨੂੰ ਸਮਝੀਏ ਔਰ ਗੁਰੂ ਦੇ ਹੁਕਮ ਨੂੰ ਸਮਝੀਏ, ਤਾਂ ਫਿਰ ਅਸੀਂ ਸਾਰੇ ਆਮ ਮਨੁੱਖ ਹਾਂ। ਅਹੁਦੇ ਤਾਂ ਸਥਾਈ ਨਹੀਂ ਹੁੰਦੇ, ਅਸਥਾਈ ਰੂਪ 'ਚ ਹੁੰਦੇ ਆ, ਪਰ ਜੋ ਬਾਬਾ ਫਰੀਦ ਜੀ ਨੇ ਸਾਨੂੰ ਸਿਖਾਇਆ ਤੇ ਜਾਂ ਜੋ ਅਸੀਂ ਸਮਾਜ ਦੇ ਵਿੱਚੋਂ ਸਿੱਖਿਆ, ਗੁਰੂ ਦੇ ਹੁਕਮ ਤੋਂ ਸਿੱਖਿਆ, ਤਾਂ ਸਾਨੂੰ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਇਹ ਕਿਹਾ ਵੀ ਵੰਡ ਕੇ ਛਕਣਾ, ਕਿਰਤ ਕਰਨੀ ਹੈ। ਔਰ ਇਸ ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਦੀ ਇਹ ਵਿਲੱਖਣਤਾ ਹੀ ਹੈ ਕਿ ਇੱਥੇ ਹਰ ਇੱਕ ਬੰਦਾ ਫਰੀਦਕੋਟ ਦਾ, ਇਕੱਲਾ ਫਰੀਦਕੋਟ ਦਾ ਨਹੀਂ, ਹੋਰ ਵੀ ਦੂਜੇ ਸ਼ਹਿਰਾਂ ਤੋਂ ਆ ਕੇ ਵੀ, ਪਟਿਆਲਾ ਜਾਂ ਇੱਥੋਂ ਤੱਕ ਕਿ ਅਦਰ ਸਟੇਟ ਔਰ ਉਸ ਤੋਂ ਬਾਅਦ ਅਦਰ ਕੰਟਰੀ ਤੋਂ ਬਹੁਤ ਸਾਰੇ ਲੋਕ ਆ ਜਿਹੜੇ ਇੱਥੇ ਸਾਡੇ ਆ ਕੇ ਇਹ ਸੇਵਾ ਕਰਦੇ ਵੱਖ-ਵੱਖ ਰੂਪਾਂ ਦੇ ਵਿੱਚ, ਚਾਹੇ ਉਹ ਲੰਗਰ ਦੀ ਸੇਵਾ ਹੋਵੇ, ਚਾਹੇ ਉਹ ਟੂਰਨਾਮੈਂਟ ਤੇ। ਇਸ ਟੂ ਇੱਥੇ ਟੂਰਨਾਮੈਂਟ ਕਰਾਉਣ ਵਾਸਤੇ ਵੀ ਬੰਦੇ ਆਪਦੇ ਟਿਕਟਾਂ ਲੈ ਕੇ ਆਉਂਦੇ ਵੀ ਮੈਂ ਉੱਥੇ ਟੂਰਨਾਮੈਂਟ ਕਰਾਉਣਾ ਜੀ ਜਾ ਕੇ। ਹੋਰ ਵੀ ਬਹੁਤ ਸਾਰੇ ਕਾਜ ਆ ਜਿਹੜੇ ਕਈ ਵਾਰੀ ਪਤਾ ਵੀ ਨਹੀਂ ਲੱਗਦਾ। ਇਹੋ ਜਿਹੇ ਬੰਦੇ, ਚਲੋ ਸਾਡਾ ਤਾਂ ਪਤਾ ਲੱਗ ਗਿਆ ਤੁਹਾਨੂੰ ਵੀ ਅਸੀਂ ਇੱਥੇ ਸੇਵਾ ਕਰ ਰਹੇ ਹਾਂ। ਇਹ ਸਾਡੇ ਸਾਰੇ ਜਿੰਨੇ ਵੀ ਹੈ, ਮੇਰੀ ਪਹਿਲਾਂ ਤੋਂ ਹੀ ਇਹ ਹੁੰਦੀ ਹੈ ਕਿ ਜਿੰਨੇ ਵੀ ਸਾਡੇ ਸਾਥੀ ਲੰਗਰ ਲਾਉਂਦੇ ਆ, ਮੈਂ ਉਹਨਾਂ ਕੋਲੇ ਜਾਵਾਂ, ਉਹਨਾਂ ਨੂੰ ਮਿਲਾਂ, ਉਹਨਾਂ ਦੇ, ਕਿਉਂਕਿ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਜਦੋਂ ਰਸ਼ ਹੋ ਜਾਂਦਾ, ਵੀ ਕੋਈ ਸਮੱਸਿਆ ਉਹ ਉਹਦੇ ਬਾਰੇ ਵੀ ਜਾਣਕਾਰੀ ਲਈਏ, ਤੇ ਜਾਂ ਜੇ ਅਸੀਂ ਕੋਈ ਕੰਮ ਕਰਦੇ ਹਾਂ ਤਾਂ ਸਾਨੂੰ ਵੇਖ ਕੇ ਸਾਡੇ ਨੌਜਵਾਨ ਵੀ ਪ੍ਰੇਰਿਤ ਹੁੰਦੇ ਆ, ਤਾਂ ਸਾਰਾ ਮਕਸਦ ਆ ਜਿਹੜਾ ਉਹ ਸੇਵਾ ਦੇ ਵਿੱਚ ਹੱਲ ਹੋ ਜਾਂਦਾ। ਸੋ ਬਾਬਾ ਫਰੀਦ ਜੀ ਨੇ ਬੜੀ ਕਿਰਪਾ ਕੀਤੀ ਹੈ। ਫਰੀਦ ਸਾਹਿਬ ਦਾ ਤਾਂ ਸ਼ਲੋਕ ਹੀ ਹੈ, ਰੁੱਖੀ ਸੁੱਖੀ ਖਾ ਫਰੀਦਾ ਠੰਡਾ ਪਾਣੀ ਪੀ, ਵੇਖ ਪਰਾਈ ਚੋਪੜੀ ਨਾ ਤਰਸਾਇਓ ਜੀ। ਸੋ ਇਹ ਰੁੱਖੀ ਸੁੱਖੀ ਹੈ ਨਾ ਜਿਹੜੀ, ਇਹੀ ਸਭ ਕੁਝ ਹੈ। ਅੱਜ ਜਿਹੜੇ ਬੰਦੇ ਅਸੀਂ ਹਰ ਮੈਂ ਹਰ ਜਗ੍ਹਾ ਤੇ ਕਹਿਣਾ ਹੁੰਦਾ, ਫਰੀਦ ਸਾਹਿਬ ਦਾ ਸ਼ਲੋਕ ਅਸੀਂ ਫਰੀਦ ਸਾਹਿਬ ਨੂੰ ਸਮਝ ਹੀ ਨਹੀਂ ਸਕੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ। ਅਸੀਂ ਅੱਜ ਸਾਰੇ ਹੀ ਰੋਗੀ ਹੋ ਗਏ ਹਾਂ। ਕਿਉਂ ਹੈ? ਕਿਉਂਕਿ ਸਾਡੇ 'ਚ ਹੰਕਾਰ, ਈਗੋ ਹਰ ਇੱਕ ਜਗ੍ਹਾ ਤੇ ਮਸਲਾ ਬਣ ਜਾਂਦਾ ਹੈ। ਹਰ ਇੱਕ ਬੰਦਾ ਕਹਿੰਦਾ ਵੀ ਮੇਰੀ ਮੁੱਛ ਦਾ ਮਸਲਾ, ਪਰ ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਉਹ ਚੀਜ਼ਾਂ ਸਾਰੀਆਂ ਸਾਡੇ ਅੰਦਰੋਂ ਨਿਕਲਦੀਆਂ, ਤੇ ਕਿਤੇ ਨਾ ਕਿਤੇ ਜਦੋਂ ਅਸੀਂ ਰੱਬ ਦੇ ਨਾਲ ਜੁੜਦੇ ਹਾਂ ਫਿਰ ਸਾਨੂੰ ਆਪਦਾ ਫਰਜ਼ ਵੀ ਸਮਝ ਆ ਜਾਂਦਾ ਤੇ ਸਾਡੀ ਡਿਊਟੀ ਵੀ ਸਮਝ ਆ ਜਾਂਦੀ ਹੈ, ਔਰ ਅਸੀਂ ਸਾਨੂੰ ਪਤਾ ਵੀ ਲੱਗ ਜਾਂਦਾ ਦੁਨੀਆ ਦੇ ਵਿੱਚ ਵੀ ਅਸੀਂ ਕਿੱਥੇ ਖੜ੍ਹੇ ਹਾਂ।
ਔਰ ਅੱਜ ਸਾਡੇ ਸਾਥੀ ਸਾਰੇ, ਮੈਂ ਸਾਰੇ ਲੰਗਰਾਂ ਤੇ ਗੇੜਾ ਕੱਢ ਕੇ ਆਇਆ, ਇਸ ਤੋਂ ਪਹਿਲਾਂ ਅਮਰ ਆਸ਼ਰਮ ਦੇ ਸਾਹਮਣੇ ਵੀ ਹੋਰ ਵੀ ਜਾਣਾ ਤੇ ਸਾਰਿਆਂ ਦਾ ਸਨਮਾਨ ਵੀ ਕਰੀਦਾ। ਦੇਖੋ, ਮੈਂ ਮੈਂ ਪਹਿਲੀ ਗੱਲ ਤਾਂ ਨਾ ਮੈਂ ਕਦੇ ਇਸ ਮੇਲੇ ਦੇ ਵਿੱਚ ਆਪਣੇ ਆਪ ਨੂੰ ਕਦੇ ਐਮ ਐਲ ਏ ਨਹੀਂ ਸਮਝਿਆ। ਮੈਨੂੰ ਅੱਜ ਵੀ ਮੇਰੇ ਬਚਪਨ ਦੇ ਉਹੀ ਗੱਲਾਂ ਯਾਦ ਨੇ ਕਿ ਇੱਥੇ ਬਾਬੇ ਫਰੀਦ ਦੇ ਮੱਥੇ ਟੇਕ ਟੇਕ ਕੇ ਇੱਥੋਂ ਤੱਕ ਪਹੁੰਚੇ ਹਾਂ। ਨਹੀਂ ਭੁੱਲਣਾ ਵੀ ਨਹੀਂ ਚਾਹੀਦਾ, ਜਿਹਨੇ ਸਭ ਕੁਝ ਦਿੱਤਾ ਹੈ, ਇਸ ਮਿੱਟੀ ਨੇ ਮਾਣ ਦਿੱਤਾ, ਜਿੰਨਾ ਜਿੰਨਾ ਬਾਬੇ ਫਰੀਦ ਜੀ ਦੀ ਕਿਰਪਾ ਰਹੀ ਹੈ ਤੇ ਜਿੰਨਾ ਫਰੀਦਕੋਟ ਨਿਵਾਸੀਆਂ ਦਾ ਸਹਿਯੋਗ ਰਿਹਾ, ਉਹਨੂੰ ਕਦੇ ਭੁੱਲਣਾ ਵੀ ਨਹੀਂ ਚਾਹੀਦਾ। ਅਗਾਂਹ ਆਉਣ ਵਾਲੇ ਸਮੇਂ ਚੰਗੇ ਮਾੜਾ ਟਾਈਮ ਤਾਂ ਆਊਗਾ, ਕਿਉਂਕਿ ਹਰ ਇੱਕ ਜਿਹੜਾ ਹੈਗਾ ਉਹ ਜਿੱਦ ਦਾ ਤਾਂ ਨਹੀਂ ਹੁੰਦਾ, ਪਰ ਜੇ ਜਿੱਥੋਂ ਤੱਕ ਲਿਆ ਕੇ ਖੜਾ ਕੀਤਾ ਉਹ ਬਾਬੇ ਫਰੀਦ ਦੀ ਕਿਰਪਾ, ਉਹਦੀ ਬਾਣੀ ਤੇ ਫਰੀਦਕੋਟ ਦੇ ਲੋਕਾਂ ਦੀ ਸੇਵਾ ਹੈ। ਪਿਛਲੇ ਸਾਲਾਂ ਤੋਂ ਅਸੀਂ ਇੱਕ ਸਾਂਝੀ ਲੰਗਰ ਕਮੇਟੀ ਵੀ ਬਣਾਈ ਹੈ, ਜਿਹਦੇ ਮੁੱਖ ਸੇਵਾਦਾਰ ਕੈਪਟਨ ਧਰਮ ਸਿੰਘ ਗਿੱਲ ਲੰਗਰ ਮਾਤਾ ਖੀਵੀ ਵਾਲੇ, ਉਹਨਾਂ ਨੇ ਸਾਰੇ ਲੰਗਰਾਂ ਵਾਲਿਆਂ ਨੂੰ ਸੰਪਰਕ ਕੀਤਾ। ਔਰ ਇਕੱਲਾ ਇਹ ਵੀ ਨਹੀਂ ਵੀ ਇੱਕ ਜਗ੍ਹਾ ਤੇ ਦਸ ਲੰਗਰ ਲੱਗੇ ਆ ਤੇ ਇੱਕ ਜਗ੍ਹਾ ਤੇ ਇੱਕ ਲੰਗਰ ਲੱਗਿਆ। ਇਹ ਵੀ ਕੋਸ਼ਿਸ਼ ਕਰੀਦੀ ਹੈ ਜਿਹੜੇ ਬੰਦੇ ਲੰਗਰ ਲਾਉਂਦੇ ਆ ਉਹਨੂੰ ਵੰਡ ਕੇ ਏਰੀਏ ਦੇ ਦਈਦੇ ਆ ਵੀ ਸਾਰੇ ਏਰੀਆ 'ਚ ਹੀ ਲੰਗਰ ਲਾਓ, ਜਿੱਥੇ ਜਿੱਥੇ ਵੀ ਆ। ਬਹੁਤ ਸਾਰੇ ਲੋਕ ਗਰਾਊਂਡਾਂ ਵਾਲੇ ਪਾਸੇ ਲੰਗਰ ਲਾਉਣਗੇ, ਕੁਛ ਲੋਕ ਦੀਵਾਨਾਂ ਵਾਲੇ ਪਾਸੇ ਲਾਉਣਗੇ, ਕੋਈ ਲੋਕ ਬਾਜ਼ਾਰ ਵਾਲੇ ਪਾਸੇ ਲੰਗਰ ਲਾਉਣਗੇ, ਕੋਈ ਬੱਸ ਸਟੈਂਡ ਕੋਲੇ ਲੰਗਰ ਲਾਉਣਗੇ, ਤਾਂ ਕਿ ਕੋਈ ਵੀ ਬੰਦਾ ਫਰੀਦਕੋਟ ਸ਼ਹਿਰ ਦੇ ਵਿੱਚ ਜਿੰਨੇ ਦਿਨ ਬਾਬਾ ਸ਼ੇਖ ਫਰੀਦ ਜੀ ਦਾ ਮੇਲਾ ਹੈ ਉਹ ਭੁੱਖਾ ਨਾ ਰਹੇ। ਸਗੋਂ ਉਹ ਸਵਾਦ ਇੱਥੇ ਮਿਲਦੇ ਆ ਜਿਹੜੇ ਦੁਨੀਆ ਦੇ ਸਵਾਦ ਆ, ਜਿਹੜੇ ਅਸੀਂ ਕਈ ਵਾਰੀ ਹੁਣ ਤੁਸੀਂ ਦੇਖੋਗੇ ਇਸ ਟਾਈਮ ਵੀ ਸਰ੍ਹੋਂ ਦਾ ਸਾਗ ਆਊਗਾ, ਮੱਕੀ ਦੀ ਰੋਟੀ, ਮੱਖਣ ਆਊਗਾ। ਤਾਂ ਉਹ ਲੋਕਾਂ ਨੇ ਸ਼ੌਂਕ ਨਾਲ ਪਿਛਲੇ ਦੋ ਦੋ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨਿਆਂ ਤੋਂ ਤਿਆਰੀ ਕੀਤੀ ਆ ਵੀ ਅਸੀਂ ਬਾਬੇ ਦੇ ਉੱਥੇ ਲੰਗਰ ਲਾਉਣਾ, ਕੜਾਹ ਪ੍ਰਸ਼ਾਦ ਦੇ ਲੰਗਰ, ਖੀਰਾਂ ਦੇ ਲੰਗਰ, ਪੂੜਿਆਂ ਦੇ ਲੰਗਰ, ਹਰ ਇੱਕ ਬੰਦੇ ਜਿਹਦੀ ਮਨ 'ਚ ਸੋਚ ਹੈ ਉਹ ਉਹ ਲੰਗਰ ਇੱਥੇ ਲੱਗਦੇ ਆ ਤੇ ਹਰ ਇੱਕ ਬੰਦਾ ਬਾਬੇ ਜੀ ਦਾ ਨਾਂ ਲੈਂਦਾ ਤੇ ਉਹਦੀ ਰਹਿਮਤ ਦੇ ਨਾਲ ਅਸੀਂ ਖਾ ਕੇ ਆਪਦੇ ਮਨ ਨੂੰ ਵੀ ਪ੍ਰਸੰਨ ਕਰਦੇ ਹਾਂ ਉਹਦੀ ਬਾਣੀ ਸੁਣ ਕੇ। ਪਰ ਸੰਗਤ ਨੂੰ ਇਹੀ ਬੇਨਤੀ ਹੈ ਕਿ ਜਿੱਥੇ ਵੀ ਲੰਗਰ ਲੱਗਦੇ ਆ ਸ਼ਰਧਾ ਦੇ ਨਾਲ ਲੰਗਰ ਛਕੋ। ਬਾਬਾ ਫਰੀਦ ਜੀ ਦੀ ਕਿਰਪਾ ਦੇ ਨਾਲ ਆਪਣੇ ਤੇ ਕਿਰਪਾ ਹੋਈ ਹੈ, ਨਹੀਂ ਤਾਂ ਬਹੁਤ ਕੁਛ ਅੱਜ ਦੁਨੀਆ ਤੇ ਚੱਲ ਰਿਹਾ, ਲੜਾਈਆਂ, ਝਗੜੇ, ਕਲ ਕਲੇਸ਼, ਹੜ੍ਹ, ਤੂਫਾਨ। ਤੇ ਇਸ ਧਰਤੀ ਤੇ ਮੈਂ ਹਮੇਸ਼ਾ ਲੋਕਾਂ ਨੂੰ ਕਹਿਣਾ, ਅੱਠ ਸੌ ਦਸ ਸਾਲ ਪਹਿਲਾਂ ਇਸ ਧਰਤੀ ਤੇ ਬਾਬਾ ਸ਼ੇਖ ਫਰੀਦ ਜੀ ਨੇ ਪੈਰ ਰੱਖੇ ਤੇ ਉਦੋਂ ਦੇ ਅੱਠ ਸੌ ਦਸ ਸਾਲ ਪੁਰਾਣੇ ਜਿਹੜੇ ਹੈ ਉਹ ਵਣ ਵੀ ਅੱਜ ਤੱਕ ਉਹ ਮੌਜੂਦ ਹੈ, ਇਹਦੀ ਗਵਾਹੀ ਭਰਦੇ ਆ। ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕੋਈ ਐਸਾ ਸ਼ਹਿਰ ਨਹੀਂ ਹੋਊਗਾ ਜਿਹਦਾ ਵਜੂਦ ਦੱਸਦਾ ਹੋਵੇ ਕਿ ਉਹ ਅੱਠ ਸੌ ਸਾਲ ਤੋਂ ਜਾਂ ਹਜ਼ਾਰ ਸਾਲ ਤੋਂ ਇੱਥੇ ਹੀ ਮੌਜੂਦ ਆ। ਸ਼ਹਿਰਾਂ ਦੇ ਨਾਂ ਤਾਂ ਪਹਿਲਾਂ ਵੀ ਸੁਣੇ ਹੋਣਗੇ, ਪਰ ਉਹ ਸ਼ਹਿਰ ਕਈ ਵਾਰੀ ਉੱਜੜੇ ਤੇ ਕਈ ਵਾਰੀ ਵਸੇ, ਪਰ ਬਾਬਾ ਫਰੀਦ ਜੀ ਨੇ ਜਦੋਂ ਇੱਥੇ ਬੈਠ ਕੇ ਤਪ ਕੀਤਾ ਉਦੋਂ ਦਾ ਇਹ ਸ਼ਹਿਰ ਵਸਿਆ ਹੋਇਆ ਔਰ ਉਹਦੀ ਕਿਰਪਾ ਦੇ ਨਾਲ ਇਹ ਸ਼ਹਿਰ ਐਂ ਹੀ ਵਸਦਾ ਰਹਿਣਾ। ਉਹ ਫਰੀਦ ਸਾਹਿਬ ਨੇ ਤਾਂ ਸਭ ਨੂੰ ਪਿਆਰ ਹੀ ਇੰਨਾ ਬਾਣੀ ਫਰੀਦ ਸਾਹਿਬ ਦੀ ਦਿੰਦੀ ਹੈ। ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪਣ ਰੇ ਕਰ ਜਾਈਆ ਪੈਰ ਤਿੰਨਾਂ ਦੇ ਚੁੰਮ। ਫਰੀਦ ਸਾਹਿਬ ਦੀ ਬਾਣੀ ਜਿੰਨੀ ਪੜ੍ਹੀ ਜਾਊਂਗੇ ਉਨਾ ਹੀ ਆਨੰਦ ਆਉਂਦਾ ਤੇ ਉਨਾ ਹੀ ਸਾਨੂੰ ਸਮਝ ਆਉਂਦੀ ਹੈ ਕਿ ਅਸੀਂ ਆ ਜਿਹੜੇ ਅਹੁਦੇ ਅਹੁਦੇ ਜੇ ਕਈ ਵਾਰੀ ਹੰਕਾਰ ਲਿਆ ਦਿੰਦੇ ਬੰਦੇ, ਜੋ ਬਾਣੀ ਪੜ੍ਹੀ ਦੀ ਹੈ ਫਰੀਦ ਸਾਹਿਬ ਦੀ, ਫਿਰ ਪਤਾ ਲੱਗਦਾ ਵੀ ਅਹੁਦੇ ਅਹੁਦੇ ਕੁਛ ਨਹੀਂ, ਜਿਹੜਾ ਕੋਈ ਬਾਬਾ ਦੱਸ ਗਿਆ ਇਹ ਪੜ੍ਹ ਲਓ ਜੇ ਆਪਦਾ ਜੀਵਨ ਸਫਲ ਕਰਨਾ ਤਾਂ। ਸੋ ਕੋਸ਼ਿਸ਼ ਕਰ ਰਹੇ ਹਾਂ। ਵੈਸੇ ਬਾਬੇ ਫਰੀਦ ਦੀ ਬਾਣੀ ਤੇ ਸੌ ਪਰਸੈਂਟ ਤਾਂ ਨਹੀਂ, ਪਰ ਜੇ ਦੋ ਕੁ ਪਰਸੈਂਟ ਵੀ ਚੱਲ ਲਈਏ ਤਾਂ ਜੀਵਨ ਸਫਲ ਹੋ ਜਾਊਗਾ।
ਬਾਬਾ ਫਰੀਦ ਦੀ ਮਿਹਰ ਹੈ ਜੀ। ਬਾਕੀ ਸਾਡੇ ਐਮਐਲਏ ਸਤਿਕਾਰਯੋਗ ਹੈ ਜੀ, ਬਹੁਤ ਵਧੀਆ ਵਿਚਰਦੇ ਸਾਡੇ ਨਾਲ, ਸ਼ੁਰੂ ਤੋਂ ਵਿਚਰਦੇ ਐਮਐਲਏ ਹੁਣ ਬਣੇ ਆ ਤੇ ਪਹਿਲਾਂ ਤੋਂ ਵੀ ਸਾਡਾ ਬਹੁਤ ਪਿਆਰ ਰਹਿੰਦਾ ਨਾਲ ਜੀ।
ਬਾਬਾ ਜੀ ਦੇ ਮੇਲੇ ਦੀ ਲੰਗਰ ਵਰਤਾ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਵਾਹਿਗੁਰੂ ਵਾਹ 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 ਵਾਹਿਗੁਰੂ।